ਅੱਜ ਦਾ ਸਾਡਾ ਪਹਿਲਾ ਵਲੋਗ ਵੀਰੇ ਬਠਿੰਡੇ ਤੋਂ ਮਲੇਰਕੋਟਲੇ ਬਾਬੇ ਹੈਦਰ ਸ਼ੇਖ ਦੇ ਮੱਥਾ ਟੇਕਣ ਜਾ ਰਹੇ ਹਾਂ ਅਸੀਂ, ਤੇ ਤੁਹਾਡੇ ਭਰਾ ਨੂੰ ਬਈ ਰੱਜ ਕੇ ਪਿਆਰ ਦਿਓ। ਤੇ ਅੱਜ ਤੁਹਾਨੂੰ ਅਸੀਂ ਦੱਸਾਂਗੇ ਬਾਈ ਵੀ ਕਿੰਨੇ ਵਜੇ ਟ੍ਰੇਨ ਜਾਏਗੀ, ਵੀ ਕਿੰਨੇ ਵਜੇ ਤੁਹਾਨੂੰ ਟ੍ਰੇਨ ਲਾਏਗੀ ਉੱਥੇ। ਉਸ ਤੋਂ ਬਾਅਦ ਬਾਈ ਜਿਹੜੀਆਂ ਇੱਕ ਜਿਹੜੀਆਂ ਜਿਹੜੀਆਂ ਟ੍ਰੇਨਾਂ ਜਾਣਗੀਆਂ, ਮੈਂ ਤੁਹਾਨੂੰ ਸਾਰਾ ਉਹਦਾ ਵੇਰਵਾ ਦੂੰਗਾ। ਤੇ ਬਾਈ ਵੀਡੀਓ ਦੇ ਵਿੱਚ ਬਣੇ ਰਹੋ। ਤੇ ਜੇਕਰ ਬਾਈ ਜਿਹੜੇ ਬੰਦੇ ਨੇ ਸ਼ਾਮ ਨੂੰ ਹੀ ਵਾਪਸ ਮੁੜਨਾ ਹੈ ਮੱਥਾ ਟੇਕ ਕੇ ਬਾਬੇ ਦੇ, ਤਾਂ ਤੜਕੇ ਬਾਈ ਛੇ ਵੱਜ ਕੇ ਚਾਲੀ ਮਿੰਟਾਂ 'ਤੇ ਟ੍ਰੇਨ ਜਾਂਦੀ ਆ ਪਲੇਟਫਾਰਮ ਨੰਬਰ ਸੱਤ ਤੋਂ, ਤੇ ਅੱਠ ਵੱਜ ਕੇ ਵੀਹ ਮਿੰਟਾਂ 'ਤੇ ਤੁਹਾਨੂੰ ਬਾਈ ਉਹ ਮਲੇਰਕੋਟਲੇ ਲਾ ਦੇਗੀ। ਉਸ ਤੋਂ ਬਾਅਦ ਵਾਲੀ ਟ੍ਰੇਨ ਜਾਊਗੀ ਬਾਈ ਸਾਢੇ ਸੱਤ ਵਜੇ, ਜਿਹੜੀ ਪੈਸੇਂਜਰ ਹੈ, ਉਹ ਲਾਊਗੀ ਬਾਈ ਤੁਹਾਨੂੰ ਸਾਢੇ ਨੌ ਵਜੇ। ਇਸ ਕਰਕੇ ਹੁਣ ਬਾਈ ਉੱਥੇ ਜਾ ਕੇ ਹੀ ਤੁਹਾਨੂੰ ਮਿਲਾਂਗੇ ਅਗਲੇ ਬਲੌਗ 'ਚ। ਇਸ ਸਾਡਾ ਛੋਟਾ ਜਿਹਾ ਬਲੌਗ ਆ ਬਾਈ, ਤੇ ਭਰਾ ਬਣ ਕੇ ਪਿਆਰ ਦਿਓ ਸਾਰੇ ਜਣੇ। ਹਾਂ ਵੀਰੇ, ਆ ਜਾਓ, ਗਰਮਾ ਗਰਮ ਭਟੂਰੇ ਬਠਿੰਡੇ ਦੇ ਖਾਓ ਤੇ ਪ੍ਰਭੂ ਦੇ ਗੁਣ ਗਾਓ। ਖਾਂਦੇ ਪੀਂਦੇ ਰਿਹਾ ਕਰੋ ਬਾਈ, ਨਾਲੇ ਕੁਛ ਨਹੀਂ ਜਾਣਾ ਨਾਲ। ਜੇ ਭਟੂਰੇ ਖਾਣ ਦਾ ਮਨ ਕਰਦਾ ਭਟੂਰੇ ਖਾਓ, ਗੋਲ ਗੱਪੇ ਖਾਣ ਦਾ ਮਨ ਕਰਦਾ ਗੋਲ ਗੱਪੇ ਖਾਓ, ਜੋ ਤੁਹਾਡਾ ਜੀਅ ਕਰਦਾ ਉਹ ਖਾਓ, ਪਰ ਨਸ਼ਾ ਨਾ ਕਰੋ ਕੋਈ ਬਾਈ। ਆਪਾਂ ਤਾਂ ਤੁਹਾਨੂੰ ਸਾਰਿਆਂ ਨੂੰ ਐਂ ਕਹਿਣਾ ਵੀ ਹੋਰ ਬਹੁਤ ਚੀਜ਼ਾਂ ਨੇ ਖਾਣ ਪੀਣ ਵਾਲੀਆਂ, ਨਸ਼ੇ ਪੱਤੇ ਤੋਂ ਰਹੋ ਦੂਰ, ਖਾਣ ਵਾਲੀ ਚੀਜ਼ ਖਾਓ ਜਿਹੜਾ ਤੁਹਾਡਾ ਜੀਅ ਕਰਦਾ ਬਾਈ। ਤੇ ਬਾਹਲਾ ਲੋਕਾਂ ਦੇ ਮਗਰ ਨਾ ਲੱਗੋ ਵੀ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਲੋਕ ਤਾਂ ਹਰ ਚੀਜ਼ ਦੇ ਨੁਕਸਾਨ ਦੱਸ ਦਿੰਦੇ ਆ ਬਾਈ। ਇਸ ਕਰਕੇ ਆਪਦਾ ਇੰਜੋਏ ਕਰੋ, ਨਸ਼ੇ ਪੱਤੇ ਤੋਂ ਦੂਰ ਰਹੋ, ਸਮੋਕਿੰਗ ਨਾ ਕਰੋ। ਧੰਨਵਾਦ। ਹਾਂ ਵੀਰੇ, ਹੁਣ ਅਸੀਂ ਚੱਲੇ ਆ, ਟ੍ਰੇਨ ਸਾਡੀ ਆ ਚੁੱਕੀ ਆ ਤੇ ਅਸੀਂ ਆਪਣੀ ਆਪਣੀਆਂ ਸੀਟਾਂ 'ਤੇ ਬਹਿੰਦੇ ਹਾਂ ਜਾ ਕੇ। ਨਾਲ ਮੇਰੀ ਮਾਤਾ ਹੈ, ਮੇਰੀ ਗੁੜੀਆ ਵੀਰੇ, ਤੇ ਨਾਲ ਮੇਰੀ ਵਾਈਫ ਹੈਗੀ ਆ। ਅਸੀਂ ਸਾਰੇ ਜਣੇ ਮੱਥਾ ਟੇਕਣ ਜਾ ਰਹੇ ਬਾਬੇ ਦੇ। ਆਓ ਜੀ।